ਰਜਨੀ ਮੂਵੀ 'ਚ ਕੰਮ ਕਰਨ ਦਾ ਮੌਕਾ ਵੀ ਮਿਲਿਆ ਜੀ। ਗੁਰਨੂਰ ਕੌਰ ਹੈ ਜੀ। ਹਾਂਜੀ, ਮੈਂ ਪਿਛਲੇ ਸੀਜ਼ਨ ਦੀ ਵਿਨਰ ਰਹਿ ਚੁੱਕੀ ਹਾਂ ਤੇ ਮੈਨੂੰ ਇੱਥੇ ਆ ਕੇ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਤੇ ਮੈਨੂੰ ਇੱਥੇ ਆ ਕੇ ਬਹੁਤ ਹੀ ਜ਼ਿਆਦਾ ਖੁਸ਼ੀ ਮਿਲਦੀ ਹੈ, ਕਿਉਂਕਿ ਇਹਨਾਂ ਦਾ ਜਿਹੜਾ ਸ਼ੋਅ ਹੈ ਬਿਲਕੁਲ ਫੇਅਰ ਰਿਜ਼ਲਟ ਕਰਦਾ ਹੈ, ਕੋਈ ਪਾਰਸ਼ੈਲਿਟੀ ਨਹੀਂ ਹੁੰਦੀ। ਤੇ ਮੈਨੂੰ ਇੱਥੇ ਪਰਫਾਰਮੈਂਸ ਕਰਕੇ ਇੰਨਾ ਕੁ ਜ਼ਿਆਦਾ ਵਧੀਆ ਲੱਗਿਆ, ਇੰਨਾ ਮਾਣ ਦਿੰਦੇ ਨੇ, ਇੰਨਾ ਮਾਣ ਮਹਿਸੂਸ ਹੁੰਦਾ ਸਾਨੂੰ ਤੇ
ਜਦੋਂ ਪਾਰਟਿਸਿਪੇਟ ਕੀਤਾ ਸੀ, ਕਿੰਨਾ ਕੁ ਔਖਾ ਸੀਗਾ? ਕਿੰਨੇ ਪਾਰਟਿਸਿਪੇਟ ਆਏ? ਤੁਸੀਂ ਅੱਜ ਵੀ ਦੇਖ ਰਹੇ ਹੋ, ਬਹੁਤ ਪਾਰਟਿਸਿਪੇਟ ਹੈ। ਛੋਟੇ ਛੋਟੇ ਬੱਚਿਆਂ 'ਚ ਕਿੰਨਾ ਟੈਲੈਂਟ ਚਾਹੇ ਤੁਸੀਂ ਤਾਂ ਵੱਡੇ ਹੋ ਗਏ ਆ ਥੋੜੇ ਜਿਹੇ।
ਹਾਂਜੀ।
ਤੇ ਛੋਟੇ ਛੋਟੇ ਬੱਚਿਆਂ 'ਚ ਕਿੰਨਾ ਟੈਲੈਂਟ ਹੈਗਾ?
ਹਾਂਜੀ, ਬਿਲਕੁਲ। ਜਦੋਂ ਮੈਂ ਪਿਛਲੀ ਵਾਰ ਪਾਰਟੀਸਪੇਟ ਕੀਤਾ ਸੀਗਾ ਤਾਂ ਉਦੋਂ ਤਾਂ ਇਹ ਸੀਗਾ ਕਿ ਪਤਾ ਨਹੀਂ ਕਿੱਦਾਂ ਦਾ ਹੋਏਗਾ, ਕਿਉਂਕਿ ਇਹੋ ਜਿਹਾ ਸ਼ੋਅ ਮੈਂ ਪਹਿਲੀ ਵਾਰ ਕੀਤਾ ਸੀਗਾ ਤੇ ਮੈਨੂੰ ਸੀਗਾ ਕਿ ਪਤਾ ਨਹੀਂ ਕਿੱਦਾਂ ਦਾ ਹੋਏਗਾ ਤੇ ਕਿੱਦਾਂ ਦਾ ਪਰਫੋਰਮ ਮੈਂ ਕਰ ਪਾਊਂਗੀ। ਫਿਰ ਸੈਮੀ ਫਿਨਾਲੇ 'ਚ ਜਿਹੜਾ ਕੁਐਸਚਨਿੰਗ ਰਾਊਂਡ ਸੀਗਾ, ਉਸ 'ਚ ਮੈਂ ਕਿੱਦਾਂ ਦਾ ਕਰੂੰਗੀ, ਤਾਂ ਕਾਫੀ ਕੁਝ ਮੇਰੇ ਮਾਈਂਡ 'ਚ ਥਾਟਸ ਇੱਦਾਂ ਦੇ ਬਣ ਰਹੇ ਸੀਗੇ ਕਿ ਕਿਵੇਂ ਦਾ ਹੋਏਗਾ, ਬਟ ਐਟਲੀਸਟ ਮੇਰਾ ਇੰਨਾ ਜ਼ਿਆਦਾ ਵਧੀਆ ਗਿਆ ਸੀਗਾ ਬਾਕੀਆਂ ਨਾਲੋਂ ਤੇ ਮੈਨੂੰ ਬਹੁਤ ਹੀ ਅੱਛਾ ਲੱਗਿਆ।
ਉਹ ਤੋਂ ਬਾਅਦ ਵੀ ਤੁਸੀਂ ਕਿਤੇ ਪਾਰਟਿਸਿਪੇਟ ਕੀਤਾ, ਉਹ ਤੋਂ ਬਾਅਦ ਵੀ ਗਏ ਹੋ ਕਿਤੇ?
ਹਾਂਜੀ, ਮੈਂ ਵੈਸੇ ਤਾਂ ਪਹਿਲਾਂ ਤੋਂ ਹੀ, ਛੋਟੇ ਹੁੰਦੇ ਤੋਂ ਹੀ, ਜਦੋਂ ਮੈਂ 3 ਸਾਲ ਦੀ ਸੀਗੀ, ਉਦੋਂ ਤੋਂ ਹੀ ਮੈਂ ਡਾਂਸ ਕਰ ਰਹੀ ਹਾਂ, ਪੰਜਾਬੀ ਗਿੱਧਾ ਕਰ ਰਹੀ ਹਾਂ ਤੇ ਮੈਂ ਨੈਸ਼ਨਲ, ਇੰਟਰਨੈਸ਼ਨਲ, ਸਟੇਟ ਲੈਵਲ ਤੇ ਡਿਸਟ੍ਰਿਕਟ ਲੈਵਲ ਦੀ ਵਿਨਰ ਰਹਿ ਚੁੱਕੀ ਆਲਰੇਡੀ। ਤੇ ਬਾਕੀ ਮੈਂ ਫਿਲਮਾਂ ਵੀ ਕਰ ਚੁੱਕੀ ਹਾਂ ਤੇ ਉਸ ਤੋਂ ਬਾਅਦ ਮੈਂ ਮਤਲਬ ਸਾਰੇ ਕਿਤੇ ਮੈਨੂੰ ਉਸ ਤੋਂ ਬਾਅਦ ਈਵਨ ਰਜਨੀ ਮੂਵੀ 'ਚ ਕੰਮ ਕਰਨ ਦਾ ਮੌਕਾ ਵੀ ਮਿਲਿਆ ਜੀ।
ਰਜਨੀ ਕਿਵੇਂ ਲੱਗਿਆ ਤੁਹਾਨੂੰ ਕਰਕੇ? ਇੱਕ ਧਾਰਮਿਕ ਮੂਵੀ ਸੀ, ਚੰਗਾ ਮੈਸੇਜ ਸੀ, ਇੰਨੀ ਵਧੀਆ ਮੂਵੀ 'ਚ ਤੁਹਾਨੂੰ ਕੰਮ ਕਰਨ ਦਾ ਮੌਕਾ ਮਿਲਿਆ ਹੈਗਾ।
ਜੀ, ਬਹੁਤ ਵਧੀਆ ਲੱਗਿਆ। ਇੰਨੀ ਸੋਹਣੀ ਮੂਵੀ ਬਣਾਈ ਹੈ, ਬਹੁਤ ਜ਼ਿਆਦਾ ਸੋਹਣੀ ਮੂਵੀ। ਮੈਂ ਜਿੰਨੇ ਸ਼ਬਦ ਕਵਾਂ ਉਨੇ ਘੱਟ ਹੈ, ਮਤਲਬ ਸ਼ਬਦ ਹੀ ਨਹੀਂ ਹੈ ਕੁਝ ਉਹਨੂੰ ਡਿਸਕ੍ਰਾਈਬ ਕਰਨ ਵਾਸਤੇ। ਕੋਈ ਡਾਇਲੌਗ ਨਹੀਂ ਸੀਗਾ, ਕਿਉਂਕਿ ਸਾਡਾ ਜਿਹੜਾ ਚਾਈਲਡਹੁੱਡ ਦਾ ਰੋਲ ਸੀਗਾ ਤੇ ਮੈਂ ਬੀਬੀ ਰਜਨੀ ਦੀ ਸਭ ਤੋਂ ਵੱਡੀ ਭੈਣ ਬਣੀ ਸੀ ਜੀ। ਜੇ ਜੀਜਾ ਸਾਨੂੰ ਵੰਗਾਂ ਵੇ ਚੜਾਉਣੀਆਂ, ਜੇ ਜੀਜਾ ਸਾਨੂੰ ਵੰਗਾਂ ਵੇ ਚੜਾਉਣੀਆਂ, ਵੰਗਾਂ ਚੜਾ ਦੇ ਕਾਲੀਆਂ ਵੇ, ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਵੇ, ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਵੇ।